ਲਓ ਜੀ, ਭਾਂਡੇ ਹੀ ਭਾਂਡੇ ਪਏ ਆ ਇੱਥੇ ਦੇਖੋ। ਤੇ ਜਿੰਨੀ ਵਾਰੀ ਮਰਜ਼ੀ ਇੱਥੇ ਆਓ, ਫੇਰ ਵੀ ਦਿਲ ਕਰੀ ਜਾਂਦਾ ਯਾਰ, ਲੈ ਹੀ ਜਾਂਦੇ ਆ। ਦੇਖੋ, ਆਹ ਦੇ, ਆਹ ਚੀਜ਼ ਵਧੀਆ ਲੱਗੀ ਅੱਜ। ਜੇ ਤੇਲ ਜੇ ਪਾਣਾ ਹੋਵੇ ਨਾ, ਆਹ ਦੇਖੋ, ਤੇਲ ਵਾਲਾ ਜੱਗ ਛੋਟਾ। ਤੇ ਆਹ ਹੈਗੀ ਆ ਅਦਰਕ ਲਸਣ ਹੱਥ ਦੇ ਨਾਲ। ਤੇ ਆਹ ਵੀ ਸੇਮ ਹੀ ਹੈ। ਆਹ ਲਓ। ਕੱਪ ਲੈ ਲਓ। ਹੈਗਾ ਕੁੰਡਾ ਘੋਟਣਾ ਜਿਹਦਾ, ਜੇ ਛੋਟੀ ਛੋਟੀਆਂ ਇਲਾਇਚੀਆਂ ਜਾਂ ਕੋਈ ਮਾੜੀ ਮੋਟੀ ਸੌਂਫ। ਆਹ ਜੱਗ ਬਹੁਤ ਵਧੀਆ ਲੱਗਦੇ ਆ। ਦੇਖੋ, ਆਹ ਜੇ ਪੈਸੇ ਬੰਦੇ ਨੇ ਜੋੜਨੇ ਹੋਣ ਨਾ, ਇਹਦੇ ਵਿੱਚ ਪਾਓ ਡੱਬਿਆਂ 'ਚ। ਮਾਰਕੀਟ ਲੱਗਦੀ ਸ਼ਨੀਵਾਰ ਨੂੰ ਇਹ। ਬਾਰਕਿੰਗ ਮਾਰਕੀਟ ਕਹਿੰਦੇ ਇਹਨੂੰ, ਦੇਖੋ। ਕਈ ਵਾਰੀ ਕੱਪੜੇ ਵੀ ਵਧੀਆ ਮਿਲ ਜਾਂਦੇ ਇੱਥੇ ਜਿਹੜੇ। ਲਓ। ਇੱਧਰ ਮਿਲਦੀ ਚਾਹ, ਕੋਈ ਮਾੜੇ ਮੋਟੇ ਜਿੱਦਾਂ ਫਾਸਟ ਫੂਡ ਦੇ ਲੱਗੇ ਹੋਏ ਸਟਾਲ ਇੱਧਰ। ਆਹ ਘੁੰਮ ਰਹੇ ਆ ਸਿੰਘ ਸਾਹਿਬ। ਕੁਛ ਲਿਆ ਵੀ ਕਿ ਨਹੀਂ ਦੀਵਾਲੀ ਤੇ?
ਦੀਵਾਲੀ ਤੇ ਲੈਣਾ।
ਹਾਂ, ਦੀਵਾਲੀ ਜਿਹੜੀ ਆ, ਮਤਲਬ ਕਦੋਂ ਦੀਵਾਲੀ, ਕੱਲ੍ਹ ਨੂੰ ਕਿ ਪਰਸੋਂ ਨੂੰ?
20 ਦੀ ਹੈ।
20 ਦੀ, ਅੱਛਾ, ਅੱਜ ਹੈਗੀ 18 ਹੈ ਨਾ, 2 ਦਿਨ ਬਾਅਦ ਹੈ।
2 ਦਿਨ ਬਾਅਦ।
ਹਾਂ, ਦੀਵਾਲੀ।
ਉੱਥੇ 20 ਦੀ, ਇੱਥੇ 21 ਦੀ ਮਨਾਉਣੀ ਹੈ ਲੋਕਾਂ ਨੇ।
ਅੱਛਾ, ਇੱਕ ਦਿਨ ਅੱਗੇ ਪਿੱਛੇ ਹੋਇਆ ਸਾਰਾ ਕੁਛ ਨਾ।
ਹਾਂਜੀ, ਹਾਂਜੀ।
ਕਈ ਚੀਜ਼ਾਂ ਫੈਸਟੀਵਲ ਜਿਹੜੇ ਆ, ਇੱਕ ਦੋ, ਦੇਖੋ, ਹਲੋ। ਦੇਖੋ ਮਾਰਕੀਟ ਘੁੰਮ ਕੇ।
ਲਾ ਲਓ ਜੀ ਬੂਟ, ਟ੍ਰੇਨਰ। ਜਿਹਨੂੰ ਆਦਤ ਪੈ ਜਾਵੇ ਨਾ ਬੰਦੇ ਨੂੰ ਮਾਰਕੀਟ 'ਚ ਲੈਣ ਦੀ ਸਮਾਨ, ਫਿਰ ਮਾਰਕੀਟ 'ਚ ਹੀ ਆਉਂਦਾ ਉਹ। ਹੋਰ ਫਿਰ ਉਹਨੂੰ ਦੁਕਾਨਾਂ ਨਹੀਂ ਚੰਗੀਆਂ ਲੱਗਦੀਆਂ। ਦੇਖੋ। ਆਹ ਲਓ ਜੀ, ਉਹ ਉੱਥੇ ਤੱਕ ਆ।
Looks like he's gonna get smoked by it, bro. Ah, the guy's fat.
Check ਕਰੀ ਚਲੋ। ਹੁਣ ਸਿਆਲਾਂ ਵਾਲਾ ਮਾਲ ਆ ਗਿਆ, ਸਿਆਲਾਂ ਦੇ ਬੜੇ ਬੜੇ ਕੋਟ, ਸਿਆਲ ਸ਼ੁਰੂ ਹੋ ਗਏ। ਪੁਰਾਣਾ ਸਮਾਨ ਜਿਹੜਾ ਕਿਸੇ ਕੋਲ, ਕਹਿ ਲਓ ਰਿਮੋਟ ਖਰਾਬ ਹੋਇਆ, ਕੀਬੋਰਡ ਖਰਾਬ ਹੋਇਆ ਵਾ, ਇੱਥੋਂ ਲਿਜਾ ਸਕਦੇ ਆ। ਆਹ ਦੇ, ਆਹ ਲੈ। ਲੈ, ਸਿਰਹਾਣੇ ਦੇਖ ਲਓ, ਰਜਾਈਆਂ।